ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸ਼ਰਫ ਅਲੀ ਸ਼ਾਹ, ਜ਼ਿਲ੍ਹਾ ਫਿਰੋਜ਼ਪੁਰ ਤੇ ਤਹਿਸੀਲ ਬਾਈ ਨੂੰ ਜੀਰਾ ਪੈਂਦੀ ਆ। ਜੀਰੇ ਤੋਂ ਵੀ ਪੰਦਰਾਂ ਕਿਲੋਮੀਟਰ ਰਹਿ ਜਾਂਦਾ ਦੂਰ ਤੇ ਦੂਜੀ ਦੂਜੀ ਸਾਈਡ ਧਰਮਕੋਟ ਤੇ ਜੀਰੇ ਦੇ ਸੈਂਟਰ 'ਚ ਆ। ਧਰਮਕੋਟ ਵੀ ਬਾਈ ਨੂੰ ਪੰਦਰਾਂ ਕਿਲੋਮੀਟਰ ਆ ਤੇ ਜੀਰਾ ਵੀ ਪੰਦਰਾਂ ਕਿਲੋਮੀਟਰ ਤੇ ਮਖੂ ਵੀ ਬਾਈ ਪੰਦਰਾਂ ਕਿਲੋ ਮਖੂ ਵੀ ਪੰਦਰਾਂ ਕਿਲੋਮੀਟਰ ਆ।
ਹਾਂਜੀ।
ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਬਾਈ ਕੋਲ ਪਸ਼ੂ ਆਉਂਦੇ ਰਹਿੰਦੇ ਨੇ। ਅੱਜ ਦੋ ਤਾਜ਼ੇ ਸੂਏ ਐਨੀਮਲ ਬਾਈ ਦੇ ਸੇਲ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਵੀਰ ਜੀ। ਚੈਨਲ ਗੁਰਦੀਪ ਸਿੰਘ ਨਾਂ ਜੀ, ਪਿੰਡ ਸ਼ਰਫ ਅਲੀ ਸ਼ਾਹ,
ਜ਼ਿਲ੍ਹਾ ਤੇ ਤਹਿਸੀਲ ਜੀ।
ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ ਜੀ।
ਠੀਕ ਹੈ ਜੀ ਬਾਈ, ਮੋਬਾਈਲ ਨੰਬਰ ਜੀ?
ਹਾਂਜੀ, ਅਠਾਸੀ ਬਹੱਤਰ ਅਠੱਤਰ ਅਠੱਤਰ ਚੌਦਾਂ ਜੀ।
ਠੀਕ ਹੈ ਜੀ, ਮੋਬਾਈਲ ਦਾ ਕੰਮ ਵਪਾਰ ਦਾ ਕੰਮ ਹੈ ਜੀ।
ਹਾਂਜੀ
ਠੀਕ ਹੈ ਜੀ, ਇੱਕ ਨੰਬਰ ਬਾਈ ਜਰਸੀ ਤੋਂ ਸ਼ੁਰੂ ਕਰ ਲਾਂਗੇ।
ਹਾਂਜੀ।
ਇਹਦੀ ਕੀ ਡਿਟੇਲ ਆ, ਕਿੰਨਵੇਂ ਸੂਏ ਸੂਈ ਹੈ ਜੀ ਇਹ?
ਇਹ ਵੀਰੇ ਦੂਜੇ ਸੂਏ ਆ, ਘਰਦੇ ਤਾਂ ਕਹਿੰਦੇ, ਪਰ ਤੀਜੇ ਲਾ ਲਓ ਚਾਹੇ ਦੂਜੇ ਲਾ ਲਓ।
ਕਿੰਨ ਚਲੋ ਉਹ ਜਿਹਨੇ ਲੈਣੀ ਆਪਦਾ ਅੰਦਾਜ਼ਾ ਆਪ ਲਾ ਲੇ।
ਹਾਂਜੀ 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 ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਵੀਹ ਦਿਨ ਹੋ ਗਏ ਆ ਜੀ। ਮਗਰ ਮਗਰ ਇਹਦੇ ਵੱਛੀ ਆ ਜੀ।
ਬੱਚਾ ਕੀ ਹੈ ਜੀ? ਮਗਰ ਵੱਛੀ ਆ, ਇਹ ਵੀ ਕ੍ਰੋਸ ਦੀ ਵੱਛੀ ਆ। ਤੇ ਕਿੰਨਾ ਦੁੱਧ ਬਾਈ ਨੈਟ ਤਿਆਰ ਆ ਜੀ?
ਵੀਰੇ ਇਸ ਟਾਈਮ ਦੇ ਥੱਲੇ ਦਸ ਕਿਲੋ ਦੁੱਧ ਆ ਜੀ।
ਆਪਾਂ ਜੋਕ ਕੇ ਦੇ ਦਾਂਗੇ।
ਹਾਂਜੀ, ਓਕੇ, ਬਿਲਕੁਲ ਓਕੇ ਆ ਜੀ।
ਤੇ ਥਣਾ ਥੁਣਾ ਦੀ ਬਾਈ ਕੋਈ ਭੂਰ ਛਿੱਟਾ ਨਹੀਂ?
ਨਾ ਜੀ, ਇੱਕ ਠੀਕ
ਤੋਰ ਕੇ ਦਿਖਾ ਦਿਓ ਜੀ। ਬਾਕੀ ਬਾਈ ਵੀਡੀਓ ਬਣਾਉਣ ਦਾ ਸਮਾਂ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ। ਗਿਆਰਾਂ ਵੱਜ ਕੇ ਤੇ ਇਕਵੰਜਾ ਮਿੰਟ ਤੇ ਵੀਡੀਓ ਬਣਾ ਰਹੇ ਆ, ਬਾਰਾਂ ਰੱਖ ਲਓ। ਤੇ ਹਜੇ ਸ਼ਾਮ ਦੀ ਚਵਾਈ ਤੀਕਰ ਛੇ ਘੰਟੇ ਬਾਕੀ ਨੇ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨੇ ਦੁੱਧ ਨਾਲ ਭਰਿਆ ਹੋਣਾ ਸੀ। ਬਾਕੀ ਜਿੰਨਾ ਲਿਆ ਵੀਰ ਵਾਪਸ, ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ ਤੁਸੀਂ ਆ ਕੇ ਦੋ ਟਾਈਮ ਚਾਰ ਟਾਈਮ ਆਪਦੀ ਚਵਾਈ ਕਰ ਸਕਦੇ ਹੋ। ਥਣਾਂ ਦੇ ਸਾਈਜ਼ ਬਹੁਤ ਸੋਹਣੇ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਹੱਥੀਂ ਚਵਾਈ ਵਾਲੇ। ਬਾਕੀ ਆ ਕੇ ਤਸੱਲੀ ਕਰ ਲਿਓ। ਬਾਈ ਕਹਿੰਦਾ ਥਣਾਂ ਦੀ ਆਪਣੀ ਗਾਰੰਟੀ ਆ, ਕੋਈ ਭੂਰ ਛਿੱਟਾ ਨਹੀਂ। ਤੇ ਬਾਈ ਸੀਲ ਸਾਊ ਪੂਰੀ ਆ ਜੀ?
ਪੂਰੇ ਆ ਜੀ, ਸੀਲ ਸਾਊ ਹੈ ਜੀ।
ਠੀਕ ਹੈ, ਪੂਰੀ ਸੀਲ ਸਾਊ ਆ। ਦੋ ਟਾਈਮ ਚਾਰ ਟਾਈਮ ਬਾਈ ਜੇ ਕੋਈ ਚਵਾਈ ਕਰਨੀ ਚਾਹੁੰਦਾ ਹੋਵੇ।
ਜਿੰਨੇ ਟਾਈਮ ਮਰਜ਼ੀ ਚੋਵੇ ਜੀ, ਆਪਾਂ ਨੂੰ ਕੋਈ ਇਤਰਾਜ਼ ਨਹੀਂ। ਉਂਝ ਤੁਹਾਡੇ ਕੈਮਰੇ ਤੋਂ ਮਾੜੀ ਡਰਦੀ।
ਠੀਕ ਆ ਜੀ, ਸੀਲ ਸਾਊ ਕਰਮ ਵਾਲੀ ਦਾ ਅੰਤ ਹੀ ਕੋਈ ਨਹੀਂ, ਦੇਖ ਸਕਦੇ ਹੋ।
ਲਓ ਜੀ, ਲਓ ਜੀ,
ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਚਾਹੇ ਜਵਾਕ ਚੋਈ ਜਾਣਾ ਇਹਨੇ ਗੰਨੇ ਵਰਗੀ ਧਾਰ ਆ।
ਜਿਵੇਂ ਮਰਜ਼ੀ ਚੋਈ ਜਾਓ ਜੀ।
ਮਗਰ ਬੱਚਾ ਵੱਛੀ ਆ। ਮੁੱਲ ਬਾਈ ਇਹਦਾ ਜਾਇਜ਼ ਆ,
ਮੁੱਲ ਬਾਈ ਤੀਹ ਕਰਾ ਲਓ, ਬੱਤੀ ਕਰਾ ਲਓ, ਆਪਾਂ ਅਠਾਈ ਹਜ਼ਾਰ ਦੀ ਦੇ ਦਿਆਂਗੇ ਜੀ।
ਮਾੜਾ ਮੋਟਾ ਛੋਟ ਛੱਪਾ।
ਉਹ ਛੋਟ ਛੱਪਾ ਕਰਾਂਗੇ ਜੀ ਜ਼ਰੂਰ।
ਠੀਕ ਆ ਜੀ, ਮੁੱਲ ਜਾਇਜ਼ ਹੀ ਕੀਤਾ ਬਾਈ ਨੇ ਅਠਾਈ ਹਜ਼ਾਰ ਰੁਪਈਆ।
ਹਾਂਜੀ,
ਬਾਈ ਕਹਿੰਦਾ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, ਪਰ ਅਠਾਈ ਹਜ਼ਾਰ ਚੋਂ ਛੋਟ ਛੱਪਾ ਕਰ ਦਾਂਗੇ। ਮਗਰ ਬੱਚਾ ਵੱਛੀ ਆ ਜੀ। ਦੋ ਨੰਬਰ ਬਾਈ ਐਚ ਐਫ, ਇਹਦੀ ਕੀ ਡਿਟੇਲ ਆ ਜੀ?
ਵੀਰੇ ਵੀਹ ਕੁ ਦਿਨ ਦੀ ਇਹ ਸੂਈ ਏ।
ਇਹਨੇ ਕੀ ਦਿੱਤਾ ਜੀ ਬੱਚਾ?
ਅ, ਵੱਛਾ ਜੀ।
ਜਿਹਦੇ ਮਗਰ ਬੱਚਾ ਵੱਛਾ ਜੀ।
ਹਾਂਜੀ।
ਕਿੰਨਾ ਦੁੱਧ ਬਾਈ ਨੈਟ ਤੇ ਜੋਕ ਕੇ ਦੇ ਦਾਂਗੇ ਬਈ?
ਬਾਰਾਂ ਕਿਲੋ ਹੈ ਜੀ। ਹਾਂਜੀ, ਗਿਆਰਾਂ ਕਿਲੋ ਐਨ ਜਿਵੇਂ ਮਰਜ਼ੀ ਕੋਈ ਭਾਵੇਂ ਆਨਲਾਈਨ ਗਰੰਟੀ ਤੇ ਮੰਗਾ ਲਿਆ ਆਪਣੇ।
ਚੋਈ ਜਾ। ਠੀਕ ਆ। ਤੇ ਬਾਈ ਥਣਾਂ ਦਾ ਕੋਈ ਭੂਰ ਛਿੱਟਾ?
ਨਾ ਜੀ, ਇੱਕ ਨੰਬਰ ਦੀ ਚੁਆਈ।
ਇੱਕ ਨੰਬਰ ਚੋਈ, ਇਹ ਵੀ ਤੋਰ ਕੇ ਦਿਖਾ ਦਿਓ।
ਹਾਂਜੀ
ਕਿੰਨਵੇਂ ਸੂਏ ਸੂਈ ਆ ਬਾਈ?
ਬਈ ਇਹ ਦੂਜੇ ਸੂਏ ਆ ਜੀ।
ਠੀਕ ਆ ਜੀ, ਦੂਜੇ ਸੂਏ ਸੂਈ ਆ।
ਹਾਂਜੀ।
ਬਾਈ ਦੇ ਦੱਸਣ ਮੁਤਾਬਕ ਵੀਹ ਕੁ ਦਿਨ ਹੋ ਗਏ ਸੂਈ ਨੂੰ, ਮਗਰ ਬੱਚਾ ਵੱਛਾ ਏ। ਬਾਕੀ ਕੱਦ ਕਾਠ ਤੇ ਵਜਨ ਵਾਲੀ ਗਾਂ ਏ। ਦੁੱਧ ਬਾਈ ਕਹਿੰਦਾ ਬਾਰਾਂ ਕਿਲੋ ਆ, ਗਿਆਰਾਂ ਕਿਲੋ ਦੀ ਆਪਾਂ ਗਾਰੰਟੀ ਲੈਂਦੇ, ਆਪਣੇ ਘਰੇ ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ, ਚਾਹੇ ਛੇ ਟਾਈਮ ਚੋਲੇ ਜੀ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ, ਸੋਹਣੇ ਆ, ਚਾਰੇ ਥਾਂ ਨਿਖੜਵੇਂ ਇੱਕੋ ਸਾਈਜ਼ ਦੇ, ਸੋਹਣੀ ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਥਣਾਂ ਦੇ ਸਾਈਜ਼ ਤੋਰ ਲਈ ਵੀਰ। ਥਣਾਂ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਹੋਊ, ਜੇ ਕਿਸੇ ਨੇ ਵੀਰ ਨੇ ਆਨਲਾਈਨ ਮੰਗਵਾਉਣੀ ਆ ਤਾਂ ਆਨਲਾਈਨ ਵੀ ਮੰਗਵਾ ਸਕਦਾ। ਬਾਕੀ ਆ ਕੇ ਤਸੱਲੀ ਜੇ ਕਿਸੇ ਕੇ ਵੀਰ ਨੇ ਕਰਨੀ ਹੋਵੇ ਆਪਦੀ, ਦੋ ਟਾਈਮ ਕਰ ਲੇ, ਚਾਰ ਟਾਈਮ ਕਰ ਲੇ, ਚਾਹੇ ਛੇ ਟਾਈਮ ਕਰ ਲੇ। ਬਾਈ ਕਹਿੰਦਾ ਮੇਰੇ ਘਰੇ ਗਿਆਰਾਂ ਕਿਲੋ ਜੋ ਜੋਕ ਕੇ ਦੇ ਦਾਂਗੇ।
ਪੂਰੀ ਸੀਲ ਸਲੱਗ ਹੈ ਜੀ। ਲਓ ਜੀ।
ਅੱਗੇ ਦੁੱਧ ਹੁੰਦਾ ਸੇਵਾ ਦਾ ਅਗਲੇ ਦੇ ਘਰੇ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ।
ਵਧੂਗੀ ਅਜੇ ਤਾਂ ਵੀਰੇ ਦੋ ਤਿੰਨ ਕਿਲੋ।
ਇਹਦਾ ਮੁੱਲ ਬਾਈ?
ਇਹਦਾ ਵੀਰੇ ਜੋ ਮਰਜ਼ੀ ਕਰਾਉਣ ਨੂੰ ਭਾਵੇਂ ਚਾਲੀ ਕਰਾ ਲਓ, ਆਪਾਂ ਛੱਤੀ ਹਜ਼ਾਰ ਦੀ ਦੇ ਦਿਆਂਗੇ।
ਛੱਤੀ ਹਜ਼ਾਰ ਦੀ ਹਨ।
ਹਾਂਜੀ।
ਠੀਕ ਆ ਜੀ, ਛੱਤੀ ਹਜ਼ਾਰ ਦੀ ਹਾਂ ਨਾ ਏ ਬਾਈ ਦੀ। ਜਿਹੜੇ ਵੀਰ ਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਹਾਂਜੀ।
ਧੰਨਵਾਦ ਜੀ।